ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਮੁਬਾਰਕ ਚਰਨਾਂ ਵਿੱਚ ਲਵਾਓ ਹਾਜ਼ਰੀ ਸਮੂਹ ਹਾਜ਼ਰੀਨ। ਗੁਰੂ ਬਖਸ਼ੀ ਗੁਰਫਤਿਹ ਬੁਲਾਓ, ਸਤਕਾਰ ਸਹਿਤ ਸਭ ਆਖੋ Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਅੱਜ ਦਾ ਪਵਿੱਤਰ ਮੁਖਵਾਕ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਮੁਖਾਰਬਿੰਦ ਵਿੱਚੋਂ ਉਚਾਰਨ ਕੀਤਾ ਹੋਇਆ ਬੈਰਾੜੀ ਰਾਗ ਦੇ ਵਿੱਚ ਸੁਸ਼ੋਭਿਤ Guru Granth Sahib Ji ਦੇ ਸੱਤ ਸੌ ਉੱਨੀ ਵੀਹ ਅੰਗ ਉੱਤੇ ਅੰਕਿਤ ਹੈ। ਆਓ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜਿੰਨੀ ਸੁਮਤ ਬਖਸ਼ਿਸ਼ ਕਰਦੇ ਨੇ, ਪਵਿੱਤਰ ਵਚਨ ਨੂੰ ਵਿਚਾਰਨ ਦਾ ਯਤਨ ਕਰੀਏ, ਮਨ ਚਿਤ ਬਿਰਤੀਆਂ ਨੂੰ ਇਕਾਗਰ ਕਰਕੇ ਬੈਠਣ ਦਾ ਯਤਨ ਕਰੋ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਮੁਬਾਰਕ ਮੁਖ ਤੋਂ ਪਵਿੱਤਰ ਵਚਨ ਇਉਂ ਉਚਾਰਨ ਕਰਦੇ ਨੇ। ਬੈਰਾੜੀ ਮਹੱਲਾ ਚੌਥਾ। ਹਰਿ ਜਨ ਰਾਮ ਨਾਮ ਗੁਣ ਗਾਵੇ। ਸੱਚੇ ਪਾਤਸ਼ਾਹ ਜੀ ਆਖਦੇ ਨੇ, ਹਰੀ ਦਾ ਜਨ ਉਸ ਅਕਾਲ ਪੁਰਖ Waheguru ਦਾ ਸੇਵਕ ਜਿਹੜਾ ਸਾਰੇ ਸੰਸਾਰ ਦੇ ਵਿੱਚ, ਬ੍ਰਹਿਮੰਡ ਦੇ ਵਿੱਚ ਰਮਿਆ ਹੋਇਆ ਹੈ, ਉਸ ਦੇ ਨਾਮ ਭਾਵ ਕਿ ਉਸ ਪਰਮਾਤਮਾ ਦੀ ਹੋਂਦ, ਉਸ ਪਰਮਾਤਮਾ ਦੀ ਸਰਬ ਵਿਆਪਕਤਾ ਦੇ ਗੁਣਾਂ ਦਾ ਗਾਇਨ ਕਰਦਾ ਹੈ। ਇੱਕ ਸਤਸੰਗੀ ਨਿਰੰਕਾਰ ਜੋ ਸਰਬ ਵਿਆਪਕ ਹੈ, ਉਸ ਦੀ ਸਰਬ ਵਿਆਪਕਤਾ, ਉਸ ਦੀ ਹਰ ਥਾਂ ਤੇ ਮੌਜੂਦਗੀ ਤੇ ਉਸ ਦੇ ਅਟਲ ਹੋਣ ਦੇ ਜਿਹੜੇ ਗੁਣ ਨੇ, ਉਹਨਾਂ ਨੂੰ ਆਪਣੇ ਮੁਬਾਰਕ ਮੁਖ ਤੋਂ ਗਾਉਂਦਾ ਹੈ। ਜੇ ਕੋਈ ਨਿੰਦ ਕਰੇ ਹਰ ਜਨ ਕੀ, ਇਸ ਮਾਰਗ ਉੱਤੇ ਚੱਲਦਿਆਂ ਜੇ ਕੋਈ ਉਸ ਦੀ ਨਿੰਦਿਆ ਕਰੇ, ਕਿਉਂਕਿ ਸੰਸਾਰ ਦੇ ਅੰਦਰ ਧਾਰਮਿਕ ਜਗਤ ਦੇ ਵਿੱਚ ਬਹੁਤਾਤ ਅਡੰਬਰ ਨੇ, ਜ਼ਿਆਦਾਤਰ ਕਰਮਕਾਂਡ ਨੇ, ਜਾਂ ਲੋਕਾਂ ਨੂੰ ਸੌਖਾ ਲੱਗਦਾ ਹੈ ਕਰਮਕਾਂਡ ਕਰਨਾ, ਇਸ ਲਈ ਉਹ ਜ਼ਿਆਦਾਤਰ ਕਰਮਕਾਂਡ ਕਰਦੇ ਨੇ। ਮਾਇਆ ਕਰਕੇ, ਸਰੀਰ ਕਰਕੇ ਜਿਹੜੇ ਯਤਨ ਕੀਤੇ ਜਾ ਸਕਦੇ ਨੇ ਉਹ ਜ਼ਿਆਦਾ ਕਰਦੇ ਨੇ। ਸਰੀਰ ਜੋ ਕਰ ਸਕਦਾ ਹੈ, ਯਾਤਰਾ ਕਰ ਸਕਦਾ ਹੈ, ਇਸ਼ਨਾਨ ਕਰ ਸਕਦਾ ਹੈ, ਮੱਥੇ ਟੇਕ ਸਕਦਾ ਹੈ, ਉਹ ਜ਼ਿਆਦਾ ਕਰਦੇ ਹੈ। ਮਾਇਆ ਦੇ ਰਾਹੀਂ ਫੰਡ ਦਿੱਤਾ ਜਾ ਸਕਦਾ, ਦਾਨ ਦਿੱਤਾ ਜਾ ਸਕਦਾ, ਥੋੜ੍ਹਾ ਬਹੁਤਾ ਜਿੱਥੋਂ ਕਿੱਥੋਂ ਹੋ ਸਕੇ। ਆਪਾਂ ਆਪਣੇ ਜੀਵਨ ਦੇ ਵਿੱਚ ਵਿਚਾਰੀਏ ਕਿ ਆਪਾਂ ਵੀ ਜਿਹੜੇ ਕਰਮ ਸਰੀਰ ਦੇ ਦੁਆਰਾ ਜ਼ਿਆਦਾ ਹੋ ਸਕਦੇ ਨੇ ਉਹ ਕਰਦੇ ਹਾਂ, ਪਰ ਸਾਡੇ ਵਿੱਚ ਵਿਚਾਲੇ ਕੋਈ ਐਸਾ ਸਤਸੰਗੀ ਹੋਵੇ ਜਿਹੜਾ ਸਾਨੂੰ ਅਧਿਆਤਮਿਕ ਕਰਮ ਕਰਨ ਦੇ ਲਈ ਪ੍ਰੇਰਨਾ ਦੇਵੇ, ਸਾਨੂੰ ਐਸਾ ਉਪਦੇਸ਼ ਦੇਵੇ ਔਰ ਆਪ ਵੀ ਜ਼ਿਆਦਾ ਕਰੇ ਕਿ ਉਹ ਜ਼ਿਆਦਾ ਯਤਨ ਮਾਨਸਿਕ ਕਰ ਰਿਹਾ, ਮਨ ਦੇ ਨਾਲ ਕਰਨ ਵਾਲੇ ਯਤਨ ਜ਼ਿਆਦਾ ਕਰ ਰਿਹਾ, ਭਗਤੀ ਕਰ ਰਿਹਾ, ਬੰਦਗੀ ਕਰ ਰਿਹਾ, ਸਿਧਾਂਤਾਂ ਨੂੰ ਸਮਝ ਰਿਹਾ, ਆਪਣੇ ਮਨ ਦੀਆਂ ਗੰਢਾਂ ਖੋਲ੍ਹਦਾ ਹੈ।
ਸਾਨੂੰ ਕਵੇ ਵੀ ਆਓ ਸਤਸੰਗ ਦੇ ਵਿੱਚ ਬੈਠੋ ਤੇ ਆਪਾਂ ਉਸ ਅਕਾਲ ਪੁਰਖ Waheguru ਦੇ ਗੁਣਾਂ ਨੂੰ ਗਾਈਏ, ਗੁਣਾਂ ਨੂੰ ਵਿਚਾਰੀਏ, ਐਸਾ ਘੱਟ ਕਰਦੇ ਆ। ਸਭ ਧਰਮਾਂ ਦੇ ਲੋਕ ਅਜਿਹਾ ਘੱਟ ਕਰਦੇ ਆ ਜਿਹੜਾ ਮਨ ਨਾਲ ਕੀਤਾ ਜਾਂਦਾ। ਸਰੀਰ ਨਾਲ ਕਰਨਾ ਸੌਖਾ ਹੈ, ਸਭ ਕਰਦੇ ਨੇ, ਜ਼ਿਆਦਾਤਰ ਕਰਦੇ ਨੇ। ਪਰ ਜਦੋਂ ਕਰਮ ਕਾਂਡੀਆਂ ਦੇ ਵਿੱਚ ਤੇ ਕਰਮ ਕਾਂਡ ਤੋਂ ਵੀ ਜ਼ਿਆਦਾ ਅਜਿਹੇ ਨਿਸ਼ਕਰਮ ਜਿਨ੍ਹਾਂ ਦਾ ਕੋਈ ਤੁਕ ਹੀ ਨਹੀਂ ਬਣਦਾ ਜਾਂ ਸਮੇਂ ਦੇ ਹਿਸਾਬ ਨਾਲ ਜਿਹੜੇ ਵਿਅਰਥ ਕਰਮ ਹੋ ਚੁੱਕੇ ਨੇ, ਪਖੰਡ ਕਰਨ ਵਾਲੇ ਜਿਹੜੇ ਲੋਕ ਨੇ, ਉਹਨਾਂ ਦੇ ਵਿੱਚ ਵਿਚਾਲੇ ਜਦੋਂ ਕੋਈ ਨਿਰੰਕਾਰੀ ਪੈਦਾ ਹੋ ਜਾਂਦਾ ਤਾਂ ਉਹ ਸਭ ਲੋਕ ਨਿਰੰਕਾਰੀ ਦੀ ਨਿੰਦਿਆ ਕਰਦੇ ਨੇ, ਕਿਉਂਕਿ ਨਿਰੰਕਾਰੀ ਯਤਨਾਂ ਦੇ ਵਿੱਚ ਮਾਇਆ ਨਹੀਂ ਲੱਗਦੀ, ਉੱਥੇ ਕਿਸੇ ਗਰੀਬ ਅਮੀਰ ਦਾ ਕੋਈ ਮਸਲਾ ਨਹੀਂ ਬਣਦਾ। ਨਿਰੰਕਾਰੀ ਜਿਹੜੇ ਯਤਨ ਨੇ ਉਹਨਾਂ ਦੇ ਮਾਮਲਿਆਂ ਦੇ ਵਿੱਚ ਕਿਤੋਂ ਚੱਲ ਕੇ ਜਾਣਾ ਨਹੀਂ, ਕਿਸੇ ਸ਼ਹਿਰ ਦੀ ਯਾਤਰਾ ਨਹੀਂ ਕਰਨੀ ਔਰ ਕਿਸੇ ਤਰ੍ਹਾਂ ਦੇ ਖਾਸ ਤੀਰਥ ਦੇ ਇਸ਼ਨਾਨ ਦੀ ਜ਼ਰੂਰਤ ਨਹੀਂ ਹੈ। ਮਾਨਸਿਕ ਯਤਨ ਕਰਨ ਵਾਸਤੇ, ਸਤਸੰਗ ਕਰਨ ਵਾਸਤੇ ਸਿਰਫ ਸਮਾਂ ਕੱਢਣਾ, ਬਸ ਆਪਣਾ ਮਨ ਜੋੜਨਾ ਹੈ। ਔਰ ਇੱਥੋਂ ਤੱਕ ਗੁਰੂ ਸਾਹਿਬ ਆਖਦੇ ਨੇ ਕਿ ਬੰਦਾ ਹੱਥਾਂ ਪੈਰਾਂ ਨਾਲ ਬੇਸ਼ੱਕ ਕੰਮ ਵੀ ਕਰੀ ਜਾਵੇ, ਮਨ ਨਾਲ ਚਿੱਤ ਨਾਲ ਭਗਤੀ ਕਰਨੀ ਹੈ। ਤੋ ਜਦੋਂ ਕੋਈ ਬੰਦਾ ਪਖੰਡੀਆਂ ਦੇ ਵਿੱਚ, ਕਰਮਕਾਂਡੀਆਂ ਦੇ ਵਿੱਚ ਨਿਰੰਕਾਰ ਦੀ ਗੱਲ ਕਰਨ ਵਾਲਾ ਆ ਜਾਂਦਾ ਤਾਂ ਕਰਮਕਾਂਡੀ ਤੇ ਪਖੰਡੀ ਮਿਲ ਕੇ ਨਿਰੰਕਾਰੀ ਦੀ ਨਿੰਦਿਆ ਕਰਦੇ ਨੇ। ਪਰ ਸਤਿਗੁਰੂ ਜੀ ਆਖਦੇ ਨੇ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਜੇ ਕੋਈ ਚਾਰੇ ਪਾਸਿਓਂ ਤੋਂ ਕਿਸੇ ਉਸ ਮਾਲਕ ਦੇ, ਪਰਮੇਸ਼ਰ ਦੇ ਸੇਵਕ ਦੀ ਨਿੰਦਿਆ ਕਰਨੀ ਸ਼ੁਰੂ ਕਰਦਾ ਹੈ, ਜਗਤ ਆਪਣਾ ਗੁਣ ਨਾ ਗਵਾਵੇ, ਪਰ ਹਰੀ ਦਾ ਸੇਵਕ ਆਪਣਾ ਸੁਭਾਅ ਨਹੀਂ ਤਿਆਗਦਾ ਨਿੰਦਿਆ ਤੋਂ ਪਰੇਸ਼ਾਨ ਹੋ ਕੇ। ਇੱਥੇ ਸਾਡੇ ਨਾਲ ਇਹ ਵਾਪਰ ਜਾਂਦਾ ਕਿ ਅਸੀਂ ਗੁਰਦੁਆਰਾ ਸਾਹਿਬ ਆਉਣ ਲੱਗ ਜਾਈਏ ਤੇ ਅਚਾਨਕ ਹਟ ਜਾਈਏ, ਜਦੋਂ ਪੁੱਛੀਦਾ ਤਾਂ ਇਹੀ ਸੁਣੀਦਾ ਵੀ ਜੀ ਮਖੌਲ ਕਰਦੇ ਨੇ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਤਾਂ ਕਰਕੇ ਨਹੀਂ ਆਉਂਦੇ।
ਕੇਸ ਰੱਖਣ ਦੀ ਗੱਲ ਆ ਜਾਏ ਤਾਂ ਵੀ ਦੂਸਰੇ ਕੁਝ ਨਾ ਕੁਝ ਕਹਿੰਦੇ ਨੇ ਜੀ, ਇਸ ਕਰਕੇ ਦਾੜਾ ਨਹੀਂ ਰੱਖਿਆ, ਇਸ ਕਰਕੇ ਕੇਸ ਨਹੀਂ ਰੱਖੇ, ਦਸਤਾਰ ਨਹੀਂ ਸਜਾਈ ਜਾਂਦੀ। ਪਰ ਅਕਾਲ ਪੁਰਖ Waheguru ਦਾ ਜਿਹੜਾ ਸੇਵਕ ਹੈ ਉਹ ਨਹੀਂ ਪਰਵਾਹ ਮੰਨਦਾ ਕਿ ਉਸ ਨੂੰ ਕੋਈ ਕੀ ਕਹਿੰਦਾ। ਜੇ ਕੋਈ ਨਿੰਦ ਕਰੇ, ਜੇ ਕੋਈ ਨਿੰਦਿਆ ਕਰੇ। ਹੁਣ ਨਿੰਦਿਆ ਦੇ ਮਾਮਲੇ ਜਿਹੜੇ ਨੇ ਉਹਦੇ ਬਾਰੇ ਵਿੱਚ Guru Granth Sahib Ji ਦੇ ਦੋ ਵਚਨ ਨੇ। ਇੱਕ ਤਾਂ ਨਿੰਦਾ ਭਲੀ ਕਿਸੇ ਕੀ ਨਾਹੀ, ਇੱਕ ਤਾਂ ਨਿੰਦਿਆ ਕਰਨੀ ਚੰਗੀ ਗੱਲ ਨਹੀਂ ਹੈ। ਇੱਕ ਦਫਾ ਮਹਾਰਾਜ ਆਖਦੇ ਨੇ ਕਿ ਨਿੰਦੋ ਨਿੰਦੋ ਮੋ ਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ। ਨਿੰਦਿਆ ਮੈਨੂੰ ਚੰਗੀ ਲੱਗਦੀ ਆ। ਤਾਂ ਨਿੰਦਿਆ ਦੋ ਤਰ੍ਹਾਂ ਦੀ ਹੁੰਦੀ ਆ। ਪਹਿਲੀ ਉਹ ਨਿੰਦਿਆ ਹੁੰਦੀ ਹੈ ਕਿ ਜਦੋਂ ਕੋਈ ਬੰਦਾ ਗਲਤ ਕਦਮ ਉਠਾਉਂਦਾ ਤਾਂ ਦੂਸਰੇ ਲੋਕ ਉਸ ਦੀ ਨਿੰਦਿਆ ਕਰਦੇ ਨੇ। ਇਹ ਚੰਗੀ ਗੱਲ ਹੁੰਦੀ ਹੈ ਤੇ ਜ਼ਿੰਮੇਵਾਰ ਲੋਕ ਕਰਦੇ ਨੇ। ਜਦੋਂ ਸਰਕਾਰਾਂ ਕੋਈ ਗਲਤ ਕਦਮ ਉਠਾਉਂਦੀਆਂ ਤੇ ਸਭ ਲੋਕ ਸਮਾਜ ਦੇ ਵਿੱਚ ਵੱਖ-ਵੱਖ ਸੰਸਥਾਵਾਂ ਦੇ ਜ਼ਿੰਮੇਵਾਰ ਲੋਕ ਅਖਬਾਰਾਂ ਵਿੱਚ, ਮੀਡੀਆ ਦੇ ਵਿੱਚ ਆਖਦੇ ਨੇ ਨਾ ਕਿ ਅਸੀਂ ਸਰਕਾਰ ਦੇ ਇਸ ਕੰਮ ਦੀ ਨਿੰਦਿਆ ਕਰਦੇ ਹਾਂ, ਤਾਂ ਕਿਸੇ ਗਲਤ ਰਾਹ 'ਤੇ ਜਾਂਦੇ ਨੂੰ ਮੋੜਨ ਵਾਸਤੇ ਜਿਹੜੀ ਕੀਤੀ ਜਾਏ। ਕਬੀਰ ਸਾਹਿਬ ਕਹਿੰਦੇ ਨੇ ਜੇ ਕੋਈ ਮੇਰੀ ਐਸੀ ਨਿੰਦਿਆ ਕਰਦਾ ਤਾਂ ਮੈਨੂੰ ਇਹ ਬਹੁਤ ਪਿਆਰੀ ਲੱਗਦੀ ਆ। ਕਦੇ-ਕਦੇ ਨਿੰਦਿਆ ਇੰਨੀ ਜ਼ਿੰਮੇਵਾਰੀ ਨਿਭਾਉਂਦੀ ਆ, ਜਿੱਦਾਂ ਨਿੰਦਾ ਬਾਪ ਨਿੰਦਾ ਮਹਿਤਾਰੀ, ਮਾਂ ਪਿਓ ਵਾਂਗੂ ਜ਼ਿੰਮੇਵਾਰੀ ਨਿਭਾਉਂਦੀ ਹੈ। ਜਿਵੇਂ ਮਾਤਾ ਪਿਤਾ ਆਪਣੇ ਬੱਚੇ ਨੂੰ ਟੋਕ ਸਕਦੇ ਆ, ਰੋਕ ਸਕਦੇ ਆ ਕਿਸੇ ਗਲਤ ਕਰਮ ਤੋਂ, ਇਸੇ ਤਰ੍ਹਾਂ ਕਈ ਵਾਰੀ ਨਿੰਦਿਆ ਵੀ ਸਾਨੂੰ ਰੋਕਦੀ ਆ, ਜਿਹੜੀ ਚੰਗੀ ਸਿਆਣੇ ਬੰਦਿਆਂ ਵੱਲੋਂ ਕੀਤੀ ਜਾਂਦੀ ਆ, ਸਮਝਦਾਰ ਲੋਕਾਂ ਵੱਲੋਂ ਜਦੋਂ ਕਿਸੇ ਕੰਮ ਨੂੰ ਨਿੰਦਿਆ ਜਾਂਦਾ ਤਾਂ ਉਹ ਨਿੰਦਿਆ ਚੰਗੀ ਹੈ। ਜ਼ਿੰਮੇਵਾਰੀ ਸਮਝ ਕੇ ਆਪਾਂ ਵੀ ਕਿਸੇ ਮਾੜੇ ਕਦਮ ਦੀ ਨਿੰਦਿਆ ਕਰਨੀ ਹੈ ਤੇ ਇਹਦੇ ਨਾਲ ਭਲਾ ਹੁੰਦਾ ਕਿਸੇ ਦਾ। ਦੂਸਰੀ ਨਿੰਦਿਆ ਜਿਹੜੀ ਹੈ ਉਹ ਹੈ ਬੁਰੀ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਆਖਦੇ ਨੇ ਕਿ ਉਹ ਨਿੰਦਿਆ ਜਿਹੜੀ ਹੈ ਭਾਈ, ਉਹ ਚੰਗੀ ਚੀਜ਼ ਨਹੀਂ ਹੈ। ਪਰ ਨਿੰਦਾ ਕਰੇ ਅੰਤਰ ਮਲ ਲਾਏ। ਜਦੋਂ ਅਸੀਂ ਕਿਸੇ ਦੀ ਨਿੰਦਿਆ ਕਰਦੇ ਹਾਂ ਤਾਂ ਉਸ ਨਾਲ ਪਰਾਈ ਮੈਲ, ਦੂਸਰੇ ਦੇ ਔਗਣ ਜਿਹੜੇ ਨੇ ਉਹ ਸਾਡੇ ਅੰਦਰ ਆ ਵਸਦੇ ਨੇ। ਅਸੀਂ ਉਹਦੇ ਔਗਣਾਂ ਦਾ ਸੰਗ ਕਰਨਾ ਸ਼ੁਰੂ ਕਰ ਦਿੰਦੇ ਹਾਂ। ਜਿਹੜਾ ਕੋਈ ਔਗਣ ਕਰ ਰਿਹਾ ਉਹ ਤਾਂ ਕਰ ਹੀ ਰਿਹਾ, ਸਰੀਰ ਕਰਕੇ ਕਰ ਰਿਹਾ, ਪ੍ਰਤੱਖ ਹੈ। ਪਰ ਜਦੋਂ ਉਸ ਦੀ ਅਸੀਂ ਚਰਚਾ ਕਰਦੇ ਹਾਂ ਤਾਂ ਉਹ ਗੱਲ ਛੇੜਨ ਕਰਕੇ, ਜ਼ਬਾਨ ਤੋਂ ਉਹ ਗੱਲ ਬਿਆਨ ਹੋਣ ਕਰਕੇ ਸਾਡੇ ਮਨ 'ਚ ਵਸ ਜਾਂਦੀ ਹੈ। ਤਾਂ ਇਸ ਕਰਕੇ ਮਹਾਰਾਜ ਆਖਦੇ ਨੇ ਕਿ ਉਹ ਦੂਸਰੇ ਦੀ ਮੈਲ ਲੱਗਦੀ ਹੈ ਸਾਨੂੰ, ਸਾਡੇ ਦਿਮਾਗ ਦੇ ਵਿੱਚ ਉਹ ਗੱਲ ਘੁੰਮਦੀ ਰਹਿੰਦੀ ਹੈ। ਤਾਂ ਇਸ ਤਰ੍ਹਾਂ ਜੇ ਅਸੀਂ ਲਗਾਤਾਰ ਇਹ ਨਿੰਦਿਆ ਕਰਦੇ ਰਹਾਂਗੇ ਤਾਂ ਦੂਸਰਿਆਂ ਦੇ ਔਗਣ ਸਾਡੇ ਮਨ ਵਿੱਚ ਵਸ ਜਾਣਗੇ। ਜਦੋਂ ਸਾਡੇ ਮਨ ਵਿੱਚ ਔਗਣ ਵਸਣਗੇ, ਫਿਰ ਇਹ ਸਹਿਜੇ ਸਹਿਜੇ ਸਾਡੇ ਕਰਮਾਂ ਦੇ ਵਿੱਚ, ਸਾਡੀ ਕਿਰਤ ਦੇ ਵਿੱਚ, ਸਾਡੇ ਹੱਥਾਂ ਦੇ ਵਿੱਚ ਪ੍ਰਗਟ ਹੋ ਜਾਣਗੇ। ਜਿਹੜੀ ਕੋਈ ਚੀਜ਼ ਅਸੀਂ ਅੰਦਰ ਰੱਖਾਂਗੇ ਉਹ ਕਦੇ ਨਾ ਕਦੇ ਸਾਡੇ ਕੰਮ ਆਉਣ ਲੱਗ ਜੂਗੀ। ਤਾਂ ਇਸ ਕਰਕੇ ਨਿੰਦਿਆ ਦੋ ਤਰ੍ਹਾਂ ਦੀ ਹੈ। ਇੱਕ ਮੂਰਖ ਲੋਕ ਕਰਦੇ ਨੇ ਖਾਮਖਾ, ਉਸ ਤੋਂ ਬਚਣਾ ਹੈ, ਔਰ ਦੂਸਰਾ ਸਿਆਣੇ ਤੇ ਜ਼ਿੰਮੇਵਾਰ ਲੋਕ ਕਰਦੇ ਨੇ, ਉਸ ਨੂੰ ਆਲੋਚਨਾ ਆਖੀਦਾ। ਜੇ ਕੋਈ ਨਿੰਦ ਕਰੇ ਹਰ ਜਨ ਕੀ, ਜੇ ਕੋਈ ਕਿਸੇ ਸੇਵਕ ਨੂੰ ਖਾਮਖਾ ਨਿੰਦੇ, ਸਾਰਾ ਸਮਾਜ ਨਿੰਦੇ, ਕਿਉਂਕਿ ਸਮਾਜ ਦੇ ਲੋਕ ਪਰੇਸ਼ਾਨ ਹੋ ਜਾਂਦੇ ਆ ਜੇ ਕੋਈ ਉਹਨਾਂ ਦੇ ਸਾਹਮਣੇ ਉਹਨਾਂ ਨਾਲੋਂ ਚੰਗੀ ਕਿਰਤ ਕਰਨ ਵਾਲਾ ਆ ਜੇ। ਜਿਹੜੇ ਲੋਕ ਪਖੰਡ ਕਰ ਰਹੇ ਨੇ ਉਹਨਾਂ ਦੇ ਵਿਚਾਲੇ ਜਦੋਂ ਕੋਈ ਨਿਰੰਕਾਰੀ ਆ ਜਾਂਦਾ ਤਾਂ ਉਹ ਪਰੇਸ਼ਾਨ ਹੋ ਜਾਂਦੇ ਨੇ। ਜਿਹੜੇ ਲੋਕ ਸਿਰਫ ਕਰਮ ਕਾਂਡ ਕਰ ਰਹੇ ਨੇ, ਧਰਮ ਦੇ ਮੁਤਾਬਕ ਆਪਾਂ ਨੂੰ ਕਿਹਾ ਗਿਆ ਕਿ ਤੁਸੀਂ ਮੱਥਾ ਟੇਕਣਾ, ਬਾਣੀ ਪੜ੍ਹਨੀ ਹੈ, ਸੁਣਨੀ ਹੈ, ਯਾਤਰਾਵਾਂ ਕਰਨੀਆਂ, ਇਹ ਸਭ ਕੁਛ ਹੈ ਸਾਡੇ ਜੀਵਨ 'ਚ। ਪਰ ਜਿਹੜੇ ਨਿਰਾਪੁਰਾ ਸਿਰਫ ਇਹਨਾਂ ਚੀਜ਼ਾਂ 'ਤੇ ਖੜ੍ਹੇ ਨੇ, ਉਹਨਾਂ ਦੇ ਵਿੱਚ ਵਿਚਾਲੇ ਜਦੋਂ ਕੋਈ ਨਾਮ ਦੀ, ਸਿਮਰਨ ਦੀ, ਜਦੋਂ ਕੋਈ ਮਾਨਸਿਕ ਯਤਨ ਕਰਨ ਦੀ ਗੱਲ ਕਰਦਾ ਤਾਂ ਉਹਨਾਂ ਨੂੰ ਬੁਰਾ ਲੱਗਦਾ, ਉਹ ਨਿੰਦਿਆ ਵੀ ਕਰਦੇ ਨੇ। ਅਗਰ ਕੋਈ ਐਸਾ ਕਰੇ ਤਾਂ ਸੇਵਕ ਆਪਣਾ ਸੁਭਾਅ ਨਹੀਂ ਛੱਡਦਾ। ਇਸ ਦੇ ਪਰਥਾਏ ਰਿਖੀ ਬਿਆਸ ਦੀ ਇੱਕ ਕਥਾ ਆਖੀ ਜਾਂਦੀ ਹੈ ਕਿ ਬਿਆਸ ਮੁਨੀ ਜੀ ਇੱਕ ਦਫਾ ਕਿਸੇ ਰਸਤੇ ਤੋਂ ਯਾਤਰਾ ਕਰ ਰਹੇ ਨੇ, ਜਾਂਦੇ ਜਾਂਦੇ ਉਹ ਕਿਸੇ ਤਲਾਬ ਦੇ ਕਿਨਾਰੇ ਤੇ ਰੁਕੇ। ਉਹਨਾਂ ਨੇ ਦੇਖਿਆ ਕਿ ਜਦੋਂ ਉਹ ਕਿਸੇ ਤਲਾਬ ਤੋਂ ਪਾਣੀ ਪੀ ਰਹੇ ਨੇ ਤਾਂ ਉਹਨਾਂ ਦੀ ਨਜ਼ਰ ਉਸ ਪਾਣੀ ਦੇ ਵਿੱਚ ਤੈਰਦੇ ਹੋਏ ਜੀਵਾਂ ਦੇ ਉੱਤੇ ਪਈ। ਉਹਨਾਂ ਦੇ ਵਿੱਚੋਂ ਉਹਨਾਂ ਨੇ ਆਪਣੇ ਹੱਥਾਂ ਦੇ ਨਾਲ ਪਾਣੀ ਦੇ ਵਿੱਚ ਡੁੱਬਦੇ ਜਾਂਦੇ ਜੀਵਾਂ ਨੂੰ ਬਚਾਉਣਾ ਸ਼ੁਰੂ ਕਰ ਦਿੱਤਾ, ਆਪਣੇ ਸ਼ਾਂਤ, ਆਪਣੇ ਪਰਉਪਕਾਰੀ ਸੁਭਾਅ ਦੇ ਮੁਤਾਬਕ। ਜਿਹੜੇ ਪਾਣੀ ਦੇ ਵਿੱਚ ਡੁੱਬਦੇ ਜਾਂਦੇ ਜੀਵ ਨੇ, ਉਹਨਾਂ ਨੂੰ ਕੱਢਣਾ ਸ਼ੁਰੂ ਕੀਤਾ ਤੇ ਇੱਕ ਬਿੱਛੂ ਨੂੰ ਆਪਣੇ ਹੱਥ ਉੱਤੇ ਰੱਖਿਆ। ਇੱਕ ਬਿੱਛੂ ਨੂੰ ਜਦੋਂ ਪਾਣੀ ਦੇ ਵਿੱਚੋਂ ਕੱਢ ਲਿਆ, ਆਪਣੀ ਤਲੀ ਦੇ ਉੱਤੇ ਰੱਖਿਆ, ਉਹ ਜਦੋਂ ਪਾਣੀ ਚੋਂ ਬਾਹਰ ਆਇਆ, ਪਾਣੀ ਤੋਂ ਸਰੀਰ ਵੱਖ ਹੋਇਆ, ਬਿੱਛੂ ਨੇ ਵਿਆਸ ਮੁਨੀ ਜੀ ਦੇ ਹੱਥ ਉੱਤੇ ਡੰਗ ਮਾਰ ਦਿੱਤਾ। ਬਹੁਤ ਦਰਦਨਾਕ ਡੰਗ ਹੋਣ ਕਰਕੇ ਰਿਖੀ ਜੀ ਦੇ ਹੱਥੋਂ ਫਿਰ ਛੁੱਟ ਗਿਆ, ਪਾਣੀ ਵਿੱਚ ਡਿੱਗ ਗਿਆ। ਰਿਖੀ ਆਪਣੇ ਹੱਥ ਨਾਲ ਫਿਰ ਬਿੱਛੂ ਨੂੰ ਪਾਣੀ ਦੇ ਵਿੱਚੋਂ ਕੱਢਣ ਲੱਗੇ ਤਾਂ ਜਿਉਂ ਹੀ ਸਰੀਰ ਪਾਣੀ ਦੇ ਵਿੱਚੋਂ ਬਾਹਰ ਹੋਇਆ ਬਿੱਛੂ ਦਾ, ਉਸਨੇ ਫਿਰ ਦੁਬਾਰਾ ਡੰਗ ਮਾਰਿਆ, ਰਿਖੀ ਜੀ ਦੇ ਹੱਥੋਂ ਦੁਬਾਰੇ ਫੇਰ ਡਿੱਗ ਗਿਆ। ਇਹਨਾਂ ਨੂੰ ਕੋਲ ਖੜਾ ਕੋਈ ਵਿਅਕਤੀ ਦੇਖ ਰਿਹਾ ਸੀ ਸਭ ਕੁਛ। ਉਸ ਨੇ ਵਿਆਸ ਮੁਨੀ ਜੀ ਨੂੰ ਆਖਿਆ ਕਿ ਮਹਾਂਪੁਰਖੋ, ਜ਼ਰੂਰੀ ਹੈ ਇਸ ਨੂੰ ਬਾਹਰ ਕੱਢਣਾ? ਜਦੋਂ ਤੁਸੀਂ ਇਹਨੂੰ ਬਾਹਰ ਕੱਢਦੇ ਹੋ, ਇਹ ਡੰਗ ਮਾਰਦਾ, ਜਦੋਂ ਤੁਹਾਨੂੰ ਪਤਾ ਜ਼ਹਿਰੀਲੀ ਚੀਜ਼ ਹੈ, ਤੁਹਾਡੇ ਸਰੀਰ ਦਾ ਨਾਸ ਕਰ ਦੂਗੀ, ਤਾਂ ਤੁਸੀਂ ਵਾਰ-ਵਾਰ ਐਵੇਂ ਕਿਉਂ ਕਰਦੇ ਹੋ? ਤੁਹਾਡੇ ਸਰੀਰ ਵਿੱਚ ਜ਼ਹਿਰ ਭਰ ਗਈ ਹੋਣੀ, ਜਾ ਕੇ ਆਪਣਾ ਹੱਲ ਕਰੋ। ਤਾਂ ਰਿਖੀ ਜੀ ਆਖਣ ਲੱਗੇ ਕਿ ਜਦੋਂ ਪਹਿਲੀ ਵਾਰੀ ਡੰਗ ਮਾਰਿਆ ਤਾਂ ਮੈਂ ਇਹੀ ਸੋਚਦਾ ਸੀ ਵੀ ਗਲਤ ਚੀਜ਼ ਨੂੰ ਹੱਥ ਪਾ ਲਿਆ, ਮਾੜੀ ਚੀਜ਼ ਹੈ, ਇਹ ਜੀਵ ਜ਼ਹਿਰੀਲਾ ਹੈ।
ਫਿਰ ਸੋਚਿਆ ਚਲੋ ਵੀ ਬਾਹਰ ਕੱਢ ਹੀ ਦਿੰਨੇ ਆ ਦਇਆ ਕਰਕੇ। ਜਦੋਂ ਦੂਸਰੀ ਵਾਰੀ ਡੰਗ ਮਾਰਿਆ ਹੈ ਇਸਨੇ, ਤਾਂ ਸਾਡੇ ਮਨ ਦੇ ਵਿੱਚ ਇਹ ਗੱਲ ਆ ਗਈ ਹੈ ਵੀ ਇਹ ਆਪਣਾ ਸੁਭਾਅ ਨਹੀਂ ਛੱਡਦਾ। ਜਦੋਂ ਇੱਕ ਸਧਾਰਨ ਜੀਵ ਆਪਣਾ ਸੁਭਾਅ ਨਹੀਂ ਛੱਡ ਰਿਹਾ, ਬੇਸ਼ੱਕ ਉਸ ਦਾ ਸੁਭਾਅ ਬੁਰਾ ਹੈ, ਨੁਕਸਾਨਦੇਹ ਹੈ, ਤਾਂ ਮੈਂ ਆਪਣਾ ਪਰਉਪਕਾਰ ਦਾ, ਮੈਂ ਆਪਣਾ ਉਹ ਸੁਭਾਅ ਕਿਉਂ ਛੱਡਾਂ ਜਿਹੜਾ ਮੈਨੂੰ ਪਤਾ ਵੀ ਚੰਗਾ ਹੈ। ਇਹਦਾ ਇੰਨਾ ਖਤਰਨਾਕ ਸੁਭਾਅ ਹੈ ਕਿ ਇਹ ਮੇਰੀ ਜਾਨ ਲੈ ਸਕਦਾ, ਕਿਸੇ ਦੀ ਵੀ ਜਾਨ ਲੈ ਸਕਦਾ। ਇਸ ਦੇ ਬਾਵਜੂਦ ਇਹ ਆਪਣਾ ਸੁਭਾਅ ਨਹੀਂ ਛੱਡ ਰਿਹਾ। ਮੈਂ ਜਾਣਦਾ ਹਾਂ ਕਿ ਮੇਰਾ ਸੁਭਾਅ ਪਰਉਪਕਾਰੀ ਹੈ ਔਰ ਮੇਰਾ ਇਹ ਪਰਉਪਕਾਰੀ ਸੁਭਾਅ ਕਿੰਨਿਆਂ ਨੂੰ ਹੀ ਜੀਵਨ ਦੇ ਸਕਦਾ ਹੈ, ਤਾਂ ਮੈਂ ਆਪਣਾ ਸੁਭਾਅ ਕਿਉਂ ਛੱਡਾਂ? ਇਸ ਤਰ੍ਹਾਂ ਗੁਰਮੁਖ ਜਿਹੜੇ ਨੇ ਉਹ ਇਸ ਗੱਲ ਨੂੰ ਜਾਣ ਲੈਂਦੇ ਨੇ ਕਿ ਉਹਨਾਂ ਦਾ ਸੁਭਾਅ ਪਰਉਪਕਾਰੀ ਹੈ, ਉਹਨਾਂ ਦੇ ਗੁਣ ਨਿਰੰਕਾਰੀ ਨੇ, ਤੇ ਅਜਿਹੇ ਗੁਣਾਂ ਦੀ ਇਸ ਸੰਸਾਰ ਸਮਾਜ ਨੂੰ ਬਹੁਤਾਤ ਦੇ ਵਿੱਚ ਜ਼ਰੂਰਤ ਹੈ। ਇਸ ਲਈ ਉਹ ਆਪਣਾ ਸਭ ਕੁਝ ਤਿਆਗ ਕੇ ਇਸ ਸੇਵਾ ਦੇ ਵਿੱਚ ਪੈ ਜਾਂਦੇ ਨੇ। ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ ਰਹਾਉ। ਅਸੀਂ ਕਈ ਵਾਰੀ ਆਮ ਸਧਾਰਨ ਬੁੱਧੀ ਕਰਕੇ ਵਿਚਾਰ ਵੀ ਕਰ ਲੈਂਦੇ ਹਾਂ, ਆਮ ਬੰਦੇ ਕਹਿ ਵੀ ਦਿੰਦੇ ਨੇ ਕਿ ਗੁਰਾਂ ਨੇ, ਸਤਿਗੁਰਾਂ ਨੇ ਆਪਣੇ ਜੀਵਨ ਦੇ ਦੌਰਾਨ ਆਪਣੀ ਜ਼ਿੰਦਗੀ ਵਿੱਚ, ਆਪਣੇ ਪਰਿਵਾਰ ਦੀ ਜ਼ਿੰਦਗੀ ਵਿੱਚ ਤੇ ਆਪਣੇ ਸਿੱਖਾਂ ਦੀ ਜ਼ਿੰਦਗੀ ਦੇ ਵਿੱਚ ਇੰਨੇ ਦੁੱਖ ਕਿਉਂ ਦੇਖੇ ਕਿਸੇ ਦੀ ਖਾਤਰ, ਲੋਕਾਂ ਦੀ ਖਾਤਰ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸ਼ਹਾਦਤ ਦਾ ਦਿਨ ਆ ਰਿਹਾ ਕਿ ਉਹਨਾਂ ਨੇ ਅਜਿਹੇ ਸਮਾਜ ਦੀ ਖਾਤਰ ਜਿਸ ਵਿੱਚ ਬਹੁਤਾਤ ਲੋਕ ਐਸੇ ਨੇ, ਜਾਂ ਅਜਿਹਾ ਮੁਲਕ ਜੋ ਅਕਿਰਤ ਘਣਾਂ ਦੇ ਵਿੱਚ ਹੈ, ਜਿੱਥੋਂ ਦੇ ਲੋਕ ਜ਼ਿਆਦਾਤਰ ਬੇਈਮਾਨ ਨੇ, ਇਹੋ ਜਿਹੇ ਸੰਸਾਰ ਸਮਾਜ ਦੇ ਲਈ ਇੰਨੀਆਂ ਤਕਲੀਫਾਂ ਕਿਉਂ ਝੱਲੀਆਂ?
ਨੌ ਸਾਲ ਦੇ ਪੁੱਤਰ ਨੂੰ ਛੱਡ ਕੇ ਸ਼ਹੀਦ ਹੋਣ ਵਾਸਤੇ ਚਲੇ ਗਏ। ਫਿਰ ਅੱਗੋਂ ਗੁਰੂ ਸਾਹਿਬ ਨੇ ਆਪਣਾ ਸਾਰਾ ਸਰਬੰਸ ਕੁਰਬਾਨ ਕਰ ਦਿੱਤਾ। ਕਈ ਵਾਰੀ ਸਧਾਰਨ ਬੰਦੇ ਇਹ ਸਭ ਕਹਿ ਦਿੰਦੇ ਨੇ। ਉਹਦਾ ਕਾਰਨ ਇਹ ਹੈ ਕਿ ਜੋ ਮਹਾਂਪੁਰਖ ਨੇ, ਅਕਾਲ ਪੁਰਖ Waheguru ਦੇ ਪਿਆਰੇ ਨੇ, ਉਹਨਾਂ ਨੂੰ ਪਤਾ ਹੈ ਕਿ ਸੰਸਾਰ ਦੇ ਅੰਦਰ ਪਰਉਪਕਾਰੀ ਸੁਭਾਅ ਦੇ ਲੋਕਾਂ ਦੀ, ਕੁਰਬਾਨੀ ਕਰਨ ਵਾਲੇ ਲੋਕਾਂ ਦੀ ਗਿਣਤੀ ਬਹੁਤ ਥੋੜ੍ਹੀ ਹੈ ਔਰ ਇਹਨਾਂ ਤੋਂ ਬਿਨਾਂ ਸੰਸਾਰ ਸਮਾਜ ਨਹੀਂ ਬਚਣਾ। ਤਾਂ ਕਰਕੇ ਉਹ ਜਦੋਂ ਇਸ ਮਾਰਗ ਉੱਤੇ ਚੱਲ ਪੈਂਦੇ ਨੇ, ਫਿਰ ਪਿਛਾਂਹ ਨਹੀਂ ਮੁੜ ਸਕਦੇ ਤੇ ਆਪਣੇ ਕੰਮ ਦੇ ਵਿੱਚ ਮਗਨ ਰਹਿੰਦੇ ਨੇ। ਜੋ ਕਿਛ ਕਰੇ ਸੋ ਆਪੇ ਸੁਆਮੀ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਉਸ ਅਕਾਲ ਪੁਰਖ Waheguru ਦੀ ਸਰਬ ਵਿਆਪਕਤਾ ਨੂੰ ਸਾਡੇ ਵਿੱਚ ਪ੍ਰਗਟ ਕਰਦੇ ਨੇ ਕਿ ਜਦੋਂ ਕੋਈ ਅਸੀਂ ਦੇਖਦੇ ਹਾਂ ਕਿ ਸਾਡੀ ਨਿੰਦਿਆ ਕਰਨ ਵਾਲੇ ਲੋਕ ਨੇ, ਸਾਨੂੰ ਰੋਕਣ ਵਾਲੇ ਲੋਕ ਨੇ, ਸਧਾਰਨ ਬੰਦਾ ਇਸ ਚੀਜ਼ ਦੀ ਤਕਲੀਫ ਮੰਨ ਕੇ ਰੁਕ ਜਾਂਦਾ। ਗੁਰਮੁਖ ਪਿਆਰੇ ਜਿਹੜੇ ਨੇ ਉਹਨਾਂ ਨੂੰ ਇਸ ਗੱਲ ਦੀ ਪਰਵਾਹ ਇਸ ਕਰਕੇ ਨਹੀਂ ਹੁੰਦੀ ਕਿ ਉਹ ਅਕਾਲ ਪੁਰਖ Waheguru ਨੂੰ ਸਭ ਜੀਵਾਂ ਦੇ ਵਿੱਚ ਮੰਨਦੇ ਹੋਣ ਕਰਕੇ ਲੋਕਾਂ ਦੀਆਂ ਗੱਲਾਂ ਨੂੰ ਕਈ ਵਾਰੀ ਇਸ ਤਰ੍ਹਾਂ ਲੈ ਜਾਂਦੇ ਨੇ ਕਿ ਇਹ ਜੋ ਲੋਕ ਵੀ ਕਰ ਰਹੇ ਨੇ ਸਭ ਖੁਦ ਨਹੀਂ ਕਰ ਰਹੇ, ਸਾਰੇ ਜਾਣ ਬੁੱਝ ਕੇ ਨਹੀਂ ਕਰ ਰਹੇ। ਜੋ ਕੁਝ ਕਰ ਰਿਹਾ ਉਹ ਅਕਾਲ ਪੁਰਖ Waheguru ਆਪ ਕਰ ਰਿਹਾ। ਆਪੇ ਕਾਰ ਕਮਾਵੈ। ਤੇ ਨਾ ਹੀ ਉਹ ਇਸ ਕਰਕੇ ਰੁਕਦੇ ਨੇ ਕਿ ਜੋ ਮੈਂ ਚੰਗੇ ਕਰਮ ਕਰ ਰਿਹਾ ਉਹ ਮੈਂ ਕਰ ਰਿਹਾ। ਇੱਕ ਤਾਂ ਲੋਕਾਂ ਵੱਲੋਂ ਜਿੰਨੀਆਂ ਗੱਲਾਂ ਹੁੰਦੀਆਂ ਉਹਨੂੰ ਵੀ ਉਹ ਇਹ ਸਮਝ ਲੈਂਦੇ ਆ ਕਿ ਅਕਾਲ ਪੁਰਖ Waheguru ਕਰ ਰਿਹਾ, ਤੇ ਜਿਹੜੀ ਕਿਰਤ ਉਹ ਆਪ ਕਰ ਰਹੇ ਹੁੰਦੇ ਨੇ ਉਹਨੂੰ ਵੀ ਇਹ ਨਹੀਂ ਸਮਝਦੇ ਕਿ ਮੈਂ ਹੀ ਕੀਤੀ ਆ। ਉਹਦੇ ਮਾਮਲੇ 'ਚ ਵੀ ਇਹੀ ਸਮਝ ਲੈਂਦੇ ਨੇ ਕਿ ਅਕਾਲ ਪੁਰਖ Waheguru ਕਰ ਰਿਹਾ। ਦੋਨਾਂ ਧਿਰਾਂ ਵਾਲੇ ਪਾਸਿਓਂ ਅਕਾਲ ਪੁਰਖ Waheguru ਦੀ ਕਿਰਤ ਜਾਣ ਕੇ ਆਪਣੇ ਆਪ ਨੂੰ ਨਿਰਲੇਪ ਕਰ ਲੈਂਦੇ ਨੇ ਸਭ ਕਾਸੇ ਤੋਂ। ਹਰਿ ਆਪੇ ਹੀ ਮਤ ਦੇਵੈ ਸੁਆਮੀ। ਜਦੋਂ ਲੋਕਾਈ ਟੋਕਦੀ ਹੈ, ਤਾਂ ਇਹ ਸਮਝ ਲੈਂਦੇ ਨੇ ਕਿ ਅਕਾਲ ਪੁਰਖ Waheguru ਆਪ ਲੋਕਾਂ ਵਿੱਚ ਵਸ ਕੇ ਮੱਤ ਦੇ ਰਿਹਾ ਸਾਨੂੰ, ਸੁਣ ਲੈਂਦੇ ਨੇ। ਹਰਿ ਆਪੇ ਬੋਲ ਬੁਲਾਵੈ। ਨਿੰਦਿਆ ਕਰਨ ਵਾਲੇ ਲੋਕਾਂ ਦੀ ਬਰਾਬਰ ਨਿੰਦਿਆ ਨਹੀਂ ਕਰਦੇ, ਨਿੰਦਿਆ ਕਰਨ ਵਾਲੇ ਲੋਕਾਂ ਨਾਲ ਬਹਿਸ ਨਹੀਂ ਕਰਦੇ, ਉਹਨਾਂ ਦਾ ਅਪਮਾਨ ਨਹੀਂ ਕਰਦੇ। ਇਹ ਮੰਨ ਕੇ ਸੁਣ ਲੈਂਦੇ ਨੇ ਕਿ ਅਕਾਲ ਪੁਰਖ Waheguru ਇਹਨਾਂ ਵਿੱਚ ਬੋਲ ਰਿਹਾ। ਫਰੀਦ ਸਾਹਿਬ ਮਹਾਰਾਜ ਆਖਦੇ ਨੇ ਕਿ ਮੈਂ ਕਿਸ ਨੂੰ ਮੰਦਾ ਚੰਗਾ ਕਵਾਂ, ਜਦੋਂ ਸਾਰਿਆਂ ਦੇ ਵਿੱਚ ਅਕਾਲ ਪੁਰਖ Waheguru ਹੀ ਵਸ ਰਿਹਾ ਹੈ। ਆਪ ਫਰਮਾਉਂਦੇ ਨੇ ਕਿ ਉਹ ਖਾਲਕ ਖਲਕ ਵਿੱਚ ਵਸ ਰਿਹਾ, ਖਲਕਤ ਵਿੱਚ, ਤਾਂ ਮੈਂ ਕਿਸ ਨੂੰ ਮੰਦਾ ਕਹਿ ਸਕਦਾ। ਹਰਿ ਆਪੇ ਪੰਚ ਤਤ ਵਿਸਥਾਰਾ। ਸੱਚੇ ਪਾਤਸ਼ਾਹ ਮਹਾਰਾਜ ਆਖਦੇ ਨੇ ਕਿ ਜਿਹੜਾ ਪ੍ਰਭੂ ਦਾ ਪਿਆਰਾ ਹੈ ਉਹ ਆਪਣੇ ਪਰਮਾਤਮਾ ਨੂੰ ਇਸ ਤਰ੍ਹਾਂ ਜਾਣਦਾ ਹੈ ਕਿ ਅਕਾਲ ਪੁਰਖ Waheguru ਪਰਮਾਤਮਾ ਨੇ ਹੀ ਇਹ ਸਾਰਾ ਸੰਸਾਰ ਪੈਦਾ ਕੀਤਾ, ਇਹਦੇ ਵਿੱਚ ਜੀਵ ਪੈਦਾ ਕੀਤੇ, ਫਿਰ ਇਹਦੇ ਵਿੱਚ ਮਨੁੱਖ ਪੈਦਾ ਕੀਤੇ ਜਿਹੜੇ ਪੰਜਾਂ ਤੱਤਾਂ ਦੇ ਸਰੀਰ ਦੇ ਮਾਲਕ ਨੇ, ਔਰ ਇਹਨਾਂ ਪੰਜਾਂ ਤੱਤਾਂ ਦੇ ਵਿੱਚ ਪੰਜ ਵਿਸ਼ੇ ਨੇ। ਹਰ ਆਪੇ ਪੰਚ ਤੱਤ ਵਿਸਥਾਰਾ, ਪੰਜਾਂ ਤੱਤਾਂ ਤੇ ਪੰਜ ਵਿਸ਼ਿਆਂ ਦਾ ਜਿਹੜਾ ਇਹ ਵਿਸਥਾਰ ਹੈ, ਇਹ ਸਾਰਾ ਉਸ ਅਕਾਲ ਪੁਰਖ Waheguru ਨੇ ਕੀਤਾ ਹੈ। ਵਿੱਚ ਧਾਤੂ ਪੰਚ ਆਪ ਪਾਵੈ, ਉਹਨਾਂ ਪੰਜਾਂ ਵਿਸ਼ਿਆਂ ਤੋਂ ਅੱਗੋਂ ਜਿਹੜੀਆਂ ਅਨੇਕਾਂ ਆਦਤਾਂ ਪੈਦਾ ਕੀਤੀਆਂ ਨੇ ਜਾਂ ਪੈਦਾ ਹੋ ਗਈਆਂ ਨੇ, ਜਿਸ ਵਿੱਚ ਨਿੰਦਿਆ ਵੀ ਇੱਕ ਹੈ, ਇਹ ਸਭ ਉਸ ਅਕਾਲ ਪੁਰਖ Waheguru ਦੀ ਪੈਦਾਇਸ਼ ਵਿੱਚੋਂ ਹੈ, ਉਸ ਦੇ ਖਿਲਾਰੇ ਵਿੱਚੋਂ ਨਿਕਲੀ ਹੋਈ ਚੀਜ਼ ਹੈ। ਇਸ ਕਰਕੇ ਇਸ ਨੂੰ ਰੋਕਿਆ ਨਹੀਂ ਜਾ ਸਕਦਾ, ਇਸ ਨੂੰ ਬਦਲਿਆ ਨਹੀਂ ਜਾ ਸਕਦਾ, ਇਸ ਦੇ ਵਿੱਚ ਨਹੀਂ ਆਇਆ ਜਾ ਸਕਦਾ। ਇਸ ਮਾਮਲੇ ਦੇ ਵਿੱਚੋਂ ਨਿਰਲੇਪ ਰਹਿ ਕੇ, ਪਾਸੇ ਰਹਿ ਕੇ, ਅਭਿੱਜ ਰਹਿ ਕੇ ਆਪਦਾ ਕਾਰਜ ਕਰਦੇ ਰਹੋ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰਿ ਆਪੇ ਝਗਰ ਚੁਕਾਵੈ। ਸਤਿਗੁਰੂ ਸੱਚੇ ਪਾਤਸ਼ਾਹ ਆਖਦੇ ਨੇ ਕਿ ਸੇਵਕ ਇਉਂ ਆਪਣੇ ਆਪ ਨੂੰ ਪ੍ਰੇਰਿਤ ਕਰਦਾ ਰਹਿੰਦਾ ਹੈ ਅਕਾਲ ਪੁਰਖ Waheguru ਨੂੰ ਹਰ ਥਾਂ ਤੇ ਜਾਣ ਕੇ, ਹਰ ਥਾਂ ਤੇ ਮੰਨ ਕੇ, ਸਗੋਂ ਉਸ ਦੀ ਸਰਬ ਵਿਆਪਕਤਾ ਦੇ ਨਾਲ ਹੋਰ ਜ਼ਿਆਦਾ ਜੁੜ ਜਾਂਦਾ।
ਜਿੰਨੇ ਜਿੰਨੇ ਮਾਮਲੇ ਸਾਹਮਣੇ ਆਉਂਦੇ ਆ, ਉਹਨਾਂ ਸਾਰਿਆਂ ਦੇ ਵਿੱਚ ਵਸਦੇ ਅਕਾਲ ਪੁਰਖ Waheguru ਨੂੰ ਦੇਖ ਕੇ ਆਪ ਹੋਰ ਜ਼ਿਆਦਾ ਉਸ ਨਾਲ ਜੁੜ ਜਾਂਦਾ। ਤੇ ਆਪਾਂ ਵੀ ਅਰਦਾਸ ਕਰੀਏ, ਜਨ ਨਾਨਕ ਸਤਿਗੁਰ ਮੇਲੇ ਆਪੇ, ਕਿ ਉਹ ਅਕਾਲ ਪੁਰਖ Waheguru ਆਪ ਸਾਨੂੰ ਸਭਨਾਂ ਨੂੰ ਆਪਣੇ ਨਾਲ ਮਿਲਾਵੇ। ਹਰਿ ਆਪੇ ਝਗਰ ਚੁਕਾਵੈ। ਪੰਜਾਂ ਵਿਸ਼ਿਆਂ ਦੇ ਅਧੀਨ ਪੈਦਾ ਹੁੰਦੇ ਅਨੇਕਾਂ ਜਿਹੜੇ ਮਾਮਲੇ ਨੇ, ਝਗੜੇ ਨੇ ਸਾਡੇ ਆਪਣੇ ਆਪ ਦੇ ਵਿੱਚ ਚੱਲਣ ਵਾਲੇ, ਅਨੇਕਾਂ ਮਾਨਸਿਕ ਉਲਝਣਾਂ ਨੇ ਜਿਹੜੀਆਂ, ਇਹਨਾਂ ਸਾਰੀਆਂ ਦੇ ਵਿੱਚੋਂ ਕੱਢ ਕੇ ਸਾਨੂੰ ਆਪਣੇ ਚਰਨਾਂ ਨਾਲ ਮਿਲਾ ਲਵੇ। ਐਸੀ ਅਰਦਾਸ ਬੇਨਤੀ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕਰਨ ਦੇ ਲਈ ਸਾਨੂੰ ਪ੍ਰੇਰਣਾ ਦਿੰਦੇ ਨੇ ਔਰ ਉਪਦੇਸ਼ ਦਿੰਦੇ ਨੇ ਕਿ ਹਰੀ ਦਾ ਸੇਵਕ ਆਪਣੇ ਮਾਰਗ ਦੇ ਉੱਤੇ ਲੱਗਿਆ ਜਾਵੇ, ਸਿੱਧਾ ਚੱਲਦਾ ਰਹੇ, ਅਕਾਲ ਪੁਰਖ Waheguru ਉਸ ਨੂੰ ਹਰ ਥਾਂ ਦੇ ਉੱਤੇ ਮਹਿਸੂਸ ਹੋਵੇਗਾ। ਅਕਾਲ ਪੁਰਖ Waheguru ਹਰ ਥਾਂ ਤੇ ਉਸ ਦੀ ਅਗਵਾਈ ਕਰੇਗਾ। ਉਸ ਨੂੰ ਆਪਣੀਆਂ ਰੁਕਾਵਟਾਂ ਵਿੱਚੋਂ ਵੀ ਅਕਾਲ ਪੁਰਖ Waheguru ਦੀ ਅਗਵਾਈ ਨਜ਼ਰ ਆਵੇਗੀ ਜਦੋਂ ਕੋਈ ਇਸ ਰਸਤੇ ਦੇ ਉੱਤੇ ਚੱਲਣਾ ਸ਼ੁਰੂ ਕਰ ਦੇਵੇਗਾ। ਇਸ ਕਰਕੇ ਸੇਵਕ ਦੀ ਮਹਾਨਤਾ ਨੂੰ ਜਾਣੀਏ ਔਰ ਸੇਵਕ ਬਣਨ ਦੇ ਲਈ ਸਤਿਗੁਰਾਂ ਦੇ ਅੱਗੇ ਅਰਦਾਸ ਬੇਨਤੀ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਇਸ ਪਵਿੱਤਰ ਬਚਨ ਦੀ ਸਾਂਝ ਪਾਉਂਦੇ ਹਾਂ ਹੋਈਆਂ ਤਮਾਮ ਭੁੱਲਾਂ ਨੂੰ ਖਿਮਾ ਕਰੋ। ਆਖਰੀ ਵਚਨ ਸਰਵਣ ਕਰੀਏ। ਹਰਿ ਆਪੇ ਪੰਚ ਤਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰਿ ਆਪੇ ਝਗਰ ਚੁਕਾਵੈ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।